ਕੋਈ ਵੀ ਚੀਜ਼ ਆ ਜਿਹੜੀ, ਉਹ ਕੋਈ ਵੀ ਇੱਕ ਵੀ ਚੀਜ਼ ਜਿਹੜੀ ਉਹ ਜੋੜਨੋਂ ਪਿੱਛੇ ਨਹੀਂ ਰਵਾਂਗੇ, ਚਾਹੇ ਉਹ ਬੰਦੇ ਭਾਰਤ ਆ, ਚਾਹੇ ਕੋਈ ਅੱਗੇ ਹੋਰ ਫਾਸਟ ਤੋਂ ਫਾਸਟ ਟ੍ਰੇਨਾਂ ਆਉਣੀਆਂ ਏ, ਚਾਹੇ ਹੋਰ ਕੋਈ ਵੀ। ਅੰਮ੍ਰਿਤਸਰ ਨੌ ਤੇ ਤਾਂ ਪ੍ਰਧਾਨ ਮੰਤਰੀ ਜੀ ਜਦੋਂ ਵੀ ਕੋਈ ਚੀਜ਼, ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਵੀ ਜੇ ਕਿਤੋਂ ਵੀ ਸ਼ੁਰੂ ਹੋਊਗੀ ਦੇਸ਼ 'ਚ, ਉਹ ਅੰਮ੍ਰਿਤਸਰ ਸਾਹਿਬ ਤੋਂ ਵੀ ਰੇਲਵੇ ਤੇ ਕੋਈ ਵੀ ਕੋਈ ਟ੍ਰੇਨ ਜਿਹੜੀ ਉਹ ਪਹਿਲਾਂ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਕਰੂਗੀ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ।
फूड प्रोसेसिंग की बात करें, एक बड़ी जिम्मेदारी आपको दी गई है, किसानों को किस तरीके से उनकी आमदनी दुगनी अब की जाए?
ਦੇਖੋ, ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ ਵੀ ਮੇਰਾ ਜਿਹੜਾ ਕੰਮ ਆ ਉਹ ਕਿਸਾਨਾਂ ਦਾ ਮੇਰੀ ਜ਼ਿੰਮੇਵਾਰੀ ਆ, ਤੇ ਚਾਹੇ ਮੈਂ ਅੱਜ ਐਮਓਐਸ ਆ, ਪਰ ਪੰਜਾਬ 'ਚ ਮੰਤਰੀ ਜਦੋਂ ਮੈਂ ਆ ਤੇ ਮੇਰੀ ਜ਼ਿੰਮੇਵਾਰੀ ਵੀ ਰਹੇਗੀ। ਤੇ ਕਿਸਾਨਾਂ ਦਾ ਅੱਜ ਦਰਦ ਕੀ ਆ? ਦਰਦ ਇਹੀ ਆ ਨਾ ਵੀ ਉਹਨਾਂ ਦੇ ਕੋਲ ਮੁਨਾਫਾ ਨਹੀਂਗਾ, ਉਹਨਾਂ ਕੋਲ ਰੋਜ਼ ਪੈਸਾ ਨਹੀਂ ਕਮਾਈ ਦਾ ਸਾਧਨ, ਤੇ ਉਹ ਆੜ੍ਹਤੀ ਦੇ ਸਿਰ ਤੇ ਛੇ ਮਹੀਨੇ ਵਿਚਾਰੇ ਉਹਨਾਂ ਤੋਂ ਲੈ ਕੇ ਖਾਂਦੇ ਆ। ਜਦੋਂ ਛੇ ਮਹੀਨੇ ਪੈਸੇ ਆ ਜਾਂਦਾ, ਉਹ ਉਹਨਾਂ ਕੋਲ ਚਲੇ ਜਾਂਦੇ ਆ। ਜਦੋਂ ਡੇਲੀ ਇਨਕਮ ਵੱਲ ਲਾਉਣਾ, ਜਿਹੜੀ ਸਾਡੀ ਅਗਲੀ ਜਨਰੇਸ਼ਨ ਆ, ਪੀੜ੍ਹੀ ਆ, ਉਹਨਾਂ ਨੂੰ ਰੋਜ਼ ਇਹ ਨਹੀਂ ਵੀ ਇੱਕ ਵਾਰ ਖੇਤ ਜਾਇਆ ਏ ਤਾਂ ਕੰਮ। ਜਿਹੜੇ ਸਬਜ਼ੀਆਂ ਲਾਉਂਦੇ ਆ ਲੋਕ, ਜਿਹੜੇ ਸਬਜ਼ੀਆਂ ਲਾਉਂਦੇ ਆ, ਉਹ ਦੋ ਦੋ ਕਿੱਲਿਆਂ 'ਚ ਸਬਜ਼ੀਆਂ ਲਾਉਂਦੇ ਆ। ਮੇਰੇ ਮੈਂ ਜਗਰਾਉਂ ਬਹੁਤ ਦੇਖਿਆ, ਮੈਂ ਲੁਧਿਆਣੇ ਬਹੁਤ ਦੇਖਿਆ, ਮਲੇਰਕੋਟਲੇ, ਉਹ ਲੱਖਾਂ ਰੁਪਈਆ ਕਿਵੇਂ ਕਮਾ ਲੈਂਦੇ ਆ? ਉਹਨਾਂ ਨੂੰ ਲੱਖਾਂ ਰੁਪਏ ਦੀ ਇਨਕਮ ਕਿਵੇਂ ਹੋ ਜਾਂਦੀ ਹੈ? ਉਸ ਪਾਸੇ ਨੂੰ ਪੰਜਾਬ ਨੂੰ ਚੱਲਣਾ ਪਏਗਾ। ਕਿਉਂ? ਕਿਉਂਕਿ ਸਾਡੇ ਕੋਲ ਜਿਹੜੀ ਜ਼ਮੀਨ ਆ ਉਹ ਬਹੁਤ ਰਕਬਾ ਹੈ ਜਿਹੜਾ ਉਹ ਥੋੜਾ ਹੋ ਗਿਆ। ਅਗਲੀਆਂ ਗੱਲਾਂ ਨਹੀਂ ਵੀ ਕਿਸੇ ਕੋਲ ਪੰਜਾਹ ਕਿੱਲੇ ਆ, ਸੌ ਕਿੱਲੇ ਆ, ਹੁਣ ਤਾਂ ਪੰਜ ਕਿੱਲੇ, ਚਾਰ ਕਿੱਲੇ, ਤਿੰਨ ਕਿੱਲੇ, ਦੋ ਕਿੱਲੇ ਵਾਲਾ ਤਾਂ ਜ਼ਿਮੀਂਦਾਰ ਆ। ਉਹ ਜੇ ਇਹ ਚੀਜ਼ਾਂ ਫੂਡ ਪ੍ਰੋਸੈਸਿੰਗ ਵੱਲ ਨੂੰ ਚੱਲੂਗਾ, ਉਹਦੇ ਨਾਲ ਇੰਡਸਟਰੀ ਲਾਵਾਂਗੇ ਅਸੀਂ, ਉਹ ਜਿਹੜੇ ਪੱਕਾ ਉਹਨਾਂ ਨਾਲ ਐਗਰੀਮੈਂਟ ਹੋਣਗੇ। ਕਈ ਗੱਲਾਂ ਜਿਹੜੀਆਂ ਨੇ ਉਹ ਇਸੇ ਕਰਕੇ ਗਲਤ ਹੋ ਗਈਆਂ। ਕਈ ਗੱਲਾਂ ਬੜੀਆਂ ਚੰਗੀਆਂ ਵੀ ਸੀਗੀਆਂ ਜਿਹੜੀਆਂ ਕਿ ਉਹ ਬਿੱਲ ਦੇ ਵਿੱਚ ਜਿਹੜੀਆਂ ਏ ਉਹ ਚੰਗੀਆਂ ਵੀ ਤੇ ਮਾੜੀਆਂ ਵੀ ਇਕੱਠੀਆਂ ਹੋ ਕੇ ਜਿਹੜਾ ਉਹ ਇੱਕ ਐਸਾ ਬਿੱਲ ਜਿਹਦੇ ਕਰਕੇ ਰੌਲਾ ਪੈ ਗਿਆ। ਪਰ ਜਿਹੜੀਆਂ ਉਹ ਚੰਗੀਆਂ ਚੰਗੀਆਂ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਹੀ ਜਿਹੜੀਆਂ ਹੋ ਰਹੀਆਂ ਏ, ਦੇਸ਼ 'ਚ ਹੋ ਰਹੀਆਂ ਏ, ਜੇ ਨਾਰਥ ਈਸਟ ਦੀ ਗੱਲ ਕਰੀਏ ਤੇ ਜੇ ਆਪਾਂ ਹਿਮਾਚਲ ਹਿੱਲ ਸਟੇਟਸ ਦੀ ਗੱਲ ਕਰੀਏ, ਕਿਸ ਤਰੀਕੇ ਨਾਲ ਉਹ ਵਪਾਰ ਕਰ ਰਹੇ ਆ, ਅੱਜ ਕਿੱਥੇ ਪਹੁੰਚ ਗਏ, ਇਸ ਤਰੀਕੇ ਨਾਲ ਪੈਕਿੰਗ ਆਉਂਦੀ ਆ ਉਹਨਾਂ ਦੀ। ਤੇ ਆ ਆ ਨਾਲ ਹੀ ਚਲੇ ਜਾਓ ਖਾਨ ਮਾਰਕੀਟ, ਆ ਨਾਲ ਹੀ ਚਲੇ ਜਾਓ ਬੰਗਾਲੀ ਮਾਰਕੀਟ, ਉਹ ਚੀਜ਼ ਆ ਜਿਹੜੀ ਇੱਥੇ ਪੰਜ ਪੰਜ ਸੌ ਰੁਪਏ ਦੀ ਵਿਕਦੀ ਆ, ਜਿਹੜੀ ਉੱਥੇ ਸੌ ਰੁਪਏ ਦੀ ਨਹੀਂ ਵਿਕਦੀ। ਗੱਲ ਤਾਂ ਪੈਕਿੰਗ ਦੀ ਆ ਵੀ ਉਹ ਫੂਡ ਪ੍ਰੋਸੈਸਿੰਗ ਦਾ ਐਸਾ ਏ ਵੀ ਉਹ ਫੂਡ ਐਸੇ ਤਰੀਕੇ ਨਾਲ ਉਹਦੀ ਪੈਕਿੰਗ ਹੋਏ, ਇਸ ਤਰੀਕੇ ਨਾਲ ਉਹ ਸ਼ਾਨਦਾਰ ਤਰੀਕੇ ਨਾਲ ਉਹਦੀ ਮਾਰਕੀਟਿੰਗ ਹੋਏ ਤੇ ਸਾਡਾ ਕਿਸਾਨ ਆਪਣੇ ਆਪ ਖੁਸ਼ਹਾਲ ਹੋਊਗਾ। ਉਹੀ ਚੀਜ਼ ਆ ਜਿਹੜੀ ਜਿਹੜਾ ਇੱਕ ਆਪਣੀ ਦੁਕਾਨ ਤੇ ਰੱਖ ਕੇ ਵੇਚ ਕੇ ਉਹ ਰੋਜ਼ ਪੰਜਾਹ ਹਜ਼ਾਰ ਲੱਖ ਰੁਪਈਆ ਗੱਲੇ 'ਚ ਪਾ ਕੇ ਉਹ ਜਾਂਦਾ, ਤੇ ਜਿਹੜਾ ਉਗਾਉਂਦਾ ਏ ਉਹ ਕਿਉਂ ਨਹੀਂ? ਉਸ ਗੱਲ ਨੂੰ ਸ਼ੁਰੂਆਤ ਆ ਜਿਹੜੀ ਪ੍ਰਧਾਨ ਮੰਤਰੀ ਜੀ ਦਾ ਵਿਜ਼ਨ ਰਿਹਾ ਏ, ਉਹਨੂੰ ਇੰਪਲੀਮੈਂਟ ਕਰਨਾ ਸਾਡਾ ਕੰਮ ਆ, ਉਹ ਕਰਾਂਗੇ।
पंजाब की काफ़ी बड़ी जिम्मेदारी आपको दी गई है, आप पंजाब से हैं, दो हज़ार सत्ताईस में चुनाव भी है, उससे पहले कितनी बड़ी जिम्मेदारी आपको मानते हो आप?
ਦੇਖੋ, ਜ਼ਿੰਮੇਵਾਰੀ ਹੁਣ ਮੇਰੇ ਤੇ ਸਾਰੀਆਂ ਜ਼ਿੰਮੇਵਾਰੀਆਂ ਨਾ ਨਾ ਤੁਸੀਂ ਪਾਓ। ਜ਼ਿੰਮੇਵਾਰੀਆਂ ਐ ਜਿਹੜੀਆਂ ਉਹ ਠੀਕ ਆ, ਮੇਰਾ ਰੋਲ ਐ ਬੜਾ ਅਹਿਮ ਆ, ਪਰ ਮੈਂ ਸਾਰਾ ਕੁਝ ਹੀ ਕਰੂੰਗਾ ਕਿਉਂਕਿ ਪੰਜਾਬ ਦੀ ਜ਼ਿੰਮੇਵਾਰੀ ਵੀ ਆ। ਇਸ ਵੇਲੇ ਹੁਣ ਮਹਿਕਮੇ ਵੀ ਦੋ ਨੇ ਤੇ ਜਿਵੇਂ ਜਿਵੇਂ ਅੱਗੇ ਕੰਮ ਚੱਲਦਾ ਜਾਊਗਾ, ਉਹ ਜ਼ਿੰਮੇਵਾਰੀ ਜਦੋਂ ਪੈਂਦੀ ਆ ਤਾਂ ਫਿਰ ਉਹ ਜ਼ਿੰਮੇਵਾਰੀ ਨਿਭਾਈ ਵੀ ਜਾਂਦੀ ਆ। ਪਰ ਗੱਲ ਇਹ ਆ ਵੀ ਸਾਰੇ ਮਿਲ ਕੇ ਕੰਮ ਕਰਾਂਗੇ, ਵੰਡ ਕੇ ਕੰਮ ਕਰਾਂਗੇ, ਸਾਰਿਆਂ ਤੇ ਜ਼ਿੰਮੇਵਾਰੀਆਂ ਪਾ ਕੇ ਕਰਾਂਗੇ। ਤੇ ਮੈਨੂੰ ਜਦੋਂ ਤੁਸੀਂ ਆਪ ਕੰਮ ਕਰਦੇ ਹੋ ਤੇ ਤੁਹਾਨੂੰ ਕੰਮ ਕਰਨ ਵਾਲੇ ਬੰਦੇ ਵੀ ਨਾਲ ਤੁਹਾਡੇ ਨਾਲ ਮਿਲ ਜਾਂਦੇ ਆ, ਉਹ ਸਮੂਹ ਤੁਹਾਡੇ ਨਾਲ ਚੱਲ ਪੈਂਦਾ ਏ, ਤੇ ਫਿਰ ਜਦੋਂ ਸਹੀ ਦਿਸ਼ਾ ਨੂੰ ਚੱਲ ਪੋ ਫਿਰ ਐਸੀ ਕੋਈ ਗੱਲ ਕਮੀ ਰਹਿੰਦੀ ਨਹੀਂਗੀ। ਮੈਨੂੰ ਉਮੀਦ ਆ ਤੇ ਵਿਸ਼ਵਾਸ ਵੀ ਆ ਵੀ ਜਦੋਂ ਸਹੀ ਡਾਇਰੈਕਸ਼ਨ ਚੱਲਾਂਗੇ ਤਾਂ ਫਿਰ ਜਿਹੜੇ ਕੰਮ ਨੇ ਉਹ ਵੀ ਆਪਣੇ ਆਪ ਸਹੀ ਲਾਈਨ ਤੇ ਪਟਰੀ ਤੇ ਆ ਜਾਣਗੇ। ਹਰ ਦੁਕਾਨ ਤੇ ਕੋਈ ਚੀਜ਼ ਵਿਕਦੀ ਆ ਤੇ ਨਾਲ ਦੀ ਨਾਲ ਉਹਨੂੰ ਫਾਇਦਾ ਹੋ ਜਾਂਦਾ, ਉਹਦੇ ਪੈਸਾ ਜੇਬ ਚਲੇ ਜਾਂਦਾ। ਇਹ ਫੂਡ ਪ੍ਰੋਸੈਸਿੰਗ 'ਚ ਉਸ ਤਰੀਕੇ ਨਾਲ ਵੀ ਰੋਜ਼ ਕਿਸਾਨ ਆਪਣੀ ਫਸਲ ਰੋਜ਼ ਵੇਚੇ, ਇਹ ਨਾ ਵੀ ਛੇ ਮਹੀਨੇ ਬਾਅਦ ਵੀ ਉਡੀਕਦਾ ਰਹੇ ਹੁਣ ਕਣਕ ਲਾਈ ਆ ਮੈਂ, ਛੇ ਮਹੀਨੇ ਬਾਅਦ ਜਿਹੜਾ ਹੈ ਉਹ ਪੈਸਾ ਆਊਗਾ, ਝੋਨਾ ਲਾਇਆ ਛੇ ਮਹੀਨੇ ਬਾਅਦ ਆਊਗਾ। ਇਹ ਜਿਹੜੀ ਚੀਜ਼ ਆ ਮੰਡੀਕਰਨ ਕਿਵੇਂ ਹੋ ਸਕੇ ਫੂਡ ਪ੍ਰੋਸੈਸਿੰਗ 'ਚ, ਉਹ ਸਭ ਤੋਂ ਜ਼ਿਆਦਾ ਤਰਜੀਹ ਆ ਜਿਹੜੀ ਉਹ ਲਾਉਣੀ ਆ। ਤੇ ਕਿਸਾਨ ਨੂੰ ਇੱਧਰੋਂ ਡਿਵਰਟ ਕਰਨਾ, ਦਾਲਾਂ ਨੇ, ਹੋਰ ਚੀਜ਼ਾਂ ਨੇ, ਤੇ ਉਦੋਂ ਨਾਲ ਉਹਨੂੰ ਨਾਲ ਬਾਹਰ ਨਾ ਭੇਜਣਾ ਪਵੇ, ਉਹ ਇੰਡਸਟਰੀ ਉਹ ਜਿਹੜੀ ਆ ਉਹ ਅਸੀਂ ਪੰਜਾਬ 'ਚ ਲੈ ਆਈਏ, ਉਹਦੇ ਲਈ ਮਾਹੌਲ ਬਣਾਉਣਾ ਹੈ। ਜੇ ਉਹ ਇੰਡਸਟਰੀ ਆ ਉਹ ਵਧੀਆ ਤੋਂ ਵਧੀਆ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਜੇ ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ, ਬਠਿੰਡਾ, ਪਟਿਆਲਾ ਜਾਂ ਫਿਰੋਜ਼ਪੁਰ ਲਿਆਵਾਂਗੇ ਤੇ ਸਾਨੂੰ ਲੋੜ ਹੀ ਨਹੀਂ ਪੈਣੀ ਕਿਸੇ ਚੀਜ਼ ਦੀ। ਅੱਜ ਵੱਡੀ ਤੋਂ ਵੱਡੀ ਜਿਹੜੀ ਮੈਡੀਕਲ ਆ ਇੰਡਸਟਰੀ ਆ ਉਹ ਵੱਧਦੀ ਚਲੀ ਗਈ, ਜਾਂਦੀ ਤਾਂ ਸਾਰੀ ਦੁਨੀਆ 'ਚ ਉੱਥੋਂ। ਜੇ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਆਪਣੇ ਪੰਜਾਬ 'ਚ ਵੱਧ ਤੋਂ ਵੱਧ ਲੈ ਆਵਾਂਗੇ, ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਸਟੇਟ ਸਰਕਾਰ ਨਾਲ ਵੀ ਉਹਨਾਂ ਤੋਂ ਜ਼ਮੀਨਾਂ ਦਵਾਵਾਂਗੇ, ਉਹਨਾਂ ਨੂੰ ਜਿਹੜਾ ਇਹ ਫਾਇਦਾ ਜਦੋਂ ਦਵਾਂਗੇ ਤੇ ਆਪਣੇ ਆਪ ਸਾਡੇ ਆਉਣਗੇ। ਤੇ ਕਿਸਾਨ ਜਿਹੜਾ ਹੈ ਉਹ ਖੁਸ਼ਹਾਲ ਕਿਸਾਨ, ਜਿਵੇਂ ਨਵਾਂ ਪੰਜਾਬ ਕਹਿੰਦੇ ਆ, ਉਹ ਕਿਵੇਂ ਬਣੂਗਾ? ਤੇ ਇਸੇ ਕਰਕੇ ਮੈਨੂੰ ਇਹ ਮਿਨਿਸਟਰੀਆਂ ਜਿਹੜੀਆਂ ਦਿੱਤੀਆਂ ਏ ਤੇ ਮੈਂ।